ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਪਵਿੱਤਰ ਚਰਨ ਛੋਹ ਪ੍ਰਾਪਤ ਧਰਤੀ ਗੁਰਦੁਆਰਾ ਸ੍ਰੀ ਕਰਤਾਰਪੁਰ ਸਾਹਿਬ ਜੀ ਦੇ ਦਰਸ਼ਨ ਦੀਦਾਰੇ ਕਰਨ ਵਾਸਤੇ ਅੱਜ ਪੰਜਾਬ ਪੁਲਿਸ ਦੇ ADGP Gurinder Singh Dhillon Kartarpur Sahib corridor ਰਾਹੀਂ ਪਾਕਿਸਤਾਨ ਸਥਿਤ ਗੁਰਦੁਆਰਾ ਕਰਤਾਰਪੁਰ ਸਾਹਿਬ ਗਏ ਸਨ ਅਤੇ ਉਸ ਤੋਂ ਬਾਅਦ ਹੁਣ ਉਹ ਦਰਸ਼ਨ ਦੀਦਾਰੇ ਕਰਨ ਤੋਂ ਉਪਰੰਤ ਡੇਰਾ ਬਾਬਾ ਨਾਨਕ ਪਹੁੰਚੇ ਨੇ। ਸਾਡੇ ਨਾਲ ਖੁਦ ਮੌਜੂਦ ਨੇ ਗੁਰਿੰਦਰ ਸਿੰਘ ਢਿੱਲੋਂ ਜੀ। ਢਿੱਲੋਂ ਸਾਹਿਬ ਨਾਲ ਗੱਲਬਾਤ ਕਰਦੇ ਹਾਂ ਕਿ ਕਿਵੇਂ ਦਾ ਉਹਨਾਂ ਦਾ ਤਜਰਬਾ ਰਿਹਾ ਕਰਤਾਰਪੁਰ ਸਾਹਿਬ ਦੀ ਯਾਤਰਾ ਦਾ।
ਜੋ ਤਜਰਬਾ ਸਾਡਾ, ਜੋ ਅਸੀਂ ਮਹਿਸੂਸ ਕੀਤਾ ਇੱਥੇ ਜਾ ਕੇ, ਇਹ ਆਪਣੇ ਆਪ ਨੂੰ ਇਮੋਸ਼ਨਸ ਦੱਸਣ ਲਈ ਵੀ ਕੰਟਰੋਲ ਕਰਨਾ ਪੈਂਦਾ ਹੈ। ਔਰ ਇਹ ਬੜੀ ਚੰਗੀ ਔਰ ਬਹੁਤ ਹੀ ਭਾਗਾਂ ਵਾਲੀ ਗੱਲ ਹੈ ਕਿ ਅਸੀਂ ਪਰਿਵਾਰ ਕਰਤਾਰਪੁਰ ਸਾਹਿਬ, ਗੁਰੂ ਨਾਨਕ ਸਾਹਿਬ ਦੀ ਧਰਤੀ, ਜਿੱਥੇ ਉਹਨਾਂ ਨੇ 18 ਸਾਲ ਆਪਣੇ ਲਾਈਫ ਦੇ ਅਖੀਰਲੇ ਗੁਜ਼ਾਰੇ, ਤੇ ਅਸੀਂ ਫਿਰ ਇਹ ਦੇਖਿਆ ਕਿ ਕਿਵੇਂ ਉਹਨਾਂ ਦੇ ਦੋ ਜਗ੍ਹਾ ਤੇ ਉਹਨਾਂ ਦੇ ਜਿਹੜੇ ਸੀਗੇ
ਮਜ਼ਾਰ,
ਉਹਨਾਂ ਦੇ ਚਾਦਰਾਂ ਤੇ ਉਹਨਾਂ ਨੂੰ ਦੋ ਜਗ੍ਹਾ ਤੇ ਰੱਖਿਆ ਆ, ਜਿਹੜਾ ਇਹ ਦੱਸਦਾ ਹੈ ਕਿ ਸਾਰੇ ਹੀ ਧਿਰਾਂ ਉਹਨਾਂ ਨੂੰ ਕਿੰਨਾ ਪਿਆਰ ਕਰਦੀਆਂ ਸੀ। ਔਰ ਇੱਥੋਂ ਬੜੀ ਸਿੱਖਣ ਵਾਲੀ ਗੱਲ ਹੈ ਕਿ ਉਹ ਸਾਰਿਆਂ ਦੇ ਸਾਂਝੇ ਨੇ ਔਰ ਸਾਂਝੀਵਾਲਤਾ ਦਾ ਸੰਦੇਸ਼ ਦੇ ਮੁੱਢ ਨੇ। ਔਰ ਬੜੀ ਖੁਸ਼ੀ ਹੋਈ, ਅਸੀਂ ਧੰਨਵਾਦੀ ਹਾਂ ਹਿੰਦੁਸਤਾਨ ਗਵਰਨਮੈਂਟ, ਪੰਜਾਬ ਗਵਰਨਮੈਂਟ ਔਰ ਖਾਸ ਕਰਕੇ ਪਾਕਿਸਤਾਨ ਗਵਰਨਮੈਂਟ ਕਿ ਉਹਨਾਂ ਨੇ ਇਹ ਫੈਸਿਲਿਟੀ ਸਾਨੂੰ ਦਿੱਤੀ, ਪੰਜਾਬ ਦੇ ਲੋਕਾਂ ਨੂੰ, ਸਿੱਖਾਂ ਨੂੰ, ਹਿੰਦੁਸਤਾਨ ਦੇ ਲੋਕਾਂ ਨੂੰ। ਔਰ ਮੈਂ ਬੇਨਤੀ ਕਰਨਾ ਚਾਹੁੰਦਾ ਹਾਂ ਆਪਣੇ ਦਿਲੋਂ ਗੁਰੂ ਨਾਨਕ ਸਾਹਿਬ ਨੂੰ ਹਾਜ਼ਰ ਨਾਜ਼ਰ ਸਮਝ ਕੇ ਕਿ ਜਿਹੜੇ ਵੀ ਗੁਰੂ ਨਾਨਕ ਨਾਮ ਲੇਵਾ ਸੰਗਤ ਆ, ਉਹਨੂੰ ਇੱਥੇ ਜ਼ਰੂਰ ਆਉਣਾ ਚਾਹੀਦਾ। ਫਿਰ ਇਹ ਦੇਖਿਆ ਕਿ ਜਿਹੜੀ ਫੈਸਿਲਿਟੀ ਸਾਡੀ ਵਾਲੀ ਸਾਈਡ ਆ, ਉਹ ਵੀ ਬਹੁਤ ਬਾਕਮਾਲ ਆ। ਔਰ ਉੱਥੇ ਜਾ ਕੇ ਵੀ ਦੇਖਿਆ ਕਿ ਜਿਹੜੀ ਉਹਨਾਂ ਦੇ ਸੇਵਾਦਾਰ ਫੋਰਸਸ ਲੱਗੀਆਂ ਨੇ, ਉਹ ਬਹੁਤ ਖਿਆਲ ਰੱਖਦੀਆਂ ਨੇ ਸਾਰਿਆਂ ਦਾ, ਬੜੇ ਪਿਆਰ ਨਾਲ ਵਿਚਰਦੇ ਨੇ ਔਰ ਹਰ ਇੱਕ ਨੂੰ ਗਾਈਡ ਕਰਦੇ ਨੇ, ਜਿੱਥੋਂ ਇਹ ਦਵੈਤ ਲੱਗਦੀ ਨਹੀਂ ਕਿ ਸਾਡੇ 'ਚ ਕੋਈ ਫਰਕ ਆ। ਸੋ ਮੈਂ ਆਪਣੇ ਵੱਲੋਂ ਇਹ ਕਹਿਣਾ ਚਾਹੁੰਦਾ ਆ ਕਿ ਗੁਰੂ ਨਾਨਕ ਸਾਹਿਬ ਦਾ ਜਿਹੜਾ ਮੈਸੇਜ ਆ, ਜਿਹਨੂੰ ਕਹਿੰਦੇ ਆ ਕਿ ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਇਹ ਵਾਕਿਆ ਹੀ ਸੱਚ ਆ। ਔਰ ਉਹ ਧਰਤੀ ਤੇ ਜਿੱਥੇ ਉਹਨਾਂ ਨੇ 18 ਸਾਲ ਆਪਣੇ ਜੀਵਨ ਦਾ ਗੁਜ਼ਾਰਿਆ, ਉੱਥੇ ਜਿਹੜੇ ਹੈੱਡ ਗ੍ਰੰਥੀ ਸੀ, ਉਹਨਾਂ ਨੇ ਇੱਕ ਬੜੀ ਵਧੀਆ ਗੱਲ ਕਹੀ ਕਿ ਕਹਿੰਦੇ ਕਿ ਅਸੀਂ ਇੱਥੇ ਆ ਕੇ ਵੀ متھا ٹیکدے آں، ਨਤਮਸਤਕ ہوندے آں اس دھرتی نوں، اس ਜ਼ਮੀਨ نوں، اس ਮਿੱਟੀ نوں، اور اوہدی خوشبو اک وکھری نظر آؤندی اے۔ لیکن اوہناں نے کہیا کہ اوہ اس 18 ਸਾਲ ایتھے اوہناں نے ਕਿਰਤ ਕੀਤੀ, ਨਾਮ ਜਪਿਆ, ਵੰਡ ਛਕਿਆ ਦੀ جیہڑی اوہناں نے تن پلرز دسے سی، اوہناں نے نبھا کے 18 ਸਾਲ دسے نیں اور ساڈے واسطے اداہرن اے۔ تے ایہہ مٹی چ کہندے اینی دیر اوہ وچرے نیں کہ ہن جدوں ہنیری جھکھڑ آؤندا اے، اوہناں نے دسیا، بڑا مینوں بڑی دل دی گل لگی کہ ایہہ اڈ کے تے فیر بہت ایریے چ جاندی اے تے جتھے وی جا کے ڈگدی ہوئے گی، اوتھے وی اوہناں دی جیہڑی ہوند آ، اوہ درساؤندی ہوئے گی۔ ایہہ بہت چنگا لگیا مینوں۔ اک واری فیر میں بینتی کردا۔
اک سوال لینا۔ ڈھلوں صاحب، 5 ਸਾਲ ਯਾਤਰਾ ਐਕਸਟੈਂਡ ਕਰਤੀ ਹੈ دوواں ਸਰਕਾਰਾਂ ਨੇ، ਔਰ ਤੁਸੀਂ ਇਸ ਸਟੈਪ ਨੂੰ ਕਿਵੇਂ ਵੇਖਦੇ ਹੋ?
بھئی میں تے چاہوں گا کہ 5 ਸਾਲ کی، ایہہ ਸਦੀਵੀ رہنی چاہیدی اے۔ سکھاں دیاں ارداساں، جیہڑی نت دی ارداس سکھ کردا آ کہ مینوں جیہڑے ਗੁਰਦੁਆਰਿਆਂ، ਗੁਰਧਾਮਾਂ توں سانوں وچھوڑیا گیا آ، اوہدے درشن دیدار، سیوا سنبھال دی بخشیا جائے۔ میں کہندا آں جی کہ ایہہ تے پاکستان گورنمنٹ نوں وی چاہیدا آ تے ساڈی ہندوستان ਸਰਕਾਰ نوں وی چاہیدا آ کہ ایہہ سانوں نروگھن بناں کسے 5 ਸਾਲ ਦੇ دائرے چ رکھ کے سدا سدیوی واسطے ایہہ کھولنا چاہیدا اے۔ اور اک ہور خوشی والی گل جیہڑی بڑی چنگی لگدی اے کہ سکھاں دیاں ارداساں واہگرو نے کیویں پوری کیتی اے کہ ایہناں نے کینیڈا دے سکھ، یوکے دے سکھ اور امریکہ چ جیہڑے سکھ رہ رہے نیں امریکہ چ، اوہناں نوں ایہہ الاؤ کیتا اے کہ اوہ ویزا آن ارائیول لے سکدے نیں۔
واہگہ بارڈر۔
ٹھیک اے، واہگہ بارڈر توں وی اور لاہور توں وی آ کے لے سکدے نیں جدوں ایئرپورٹ تے آؤندے نیں۔ اور میں بہت سارے دیکھے نیں جیہڑے اودھروں سکھ آئے نیں۔ ایہدا مطلب ارداساں پوری ہون دے لاگے جا رہیاں نیں ہولی ہولی۔ ایہہ ضرور ہوئے گا۔ مینوں یاد آ کہ جدوں 82-84 چ گل چلدی سی تے اک منگ سی کہ دربار صاحب ਦੇ وچوں سویرے 1 گھنٹہ تے شام 1 گھنٹہ ਗੁਰਬਾਣੀ چلن دی آگیا دتی جائے ریڈیو تے۔ تے سمیں دے نال ہن تسیں دیکھو کہ سارے گردوارہ صاحباں جیہڑے نیں صاحب نیں، اوہناں چوں ਗੁਰਬਾਣੀ لائیو پرسارت ہو رہی اے، دربار صاحب وغیرہ سارے گردوارہ صاحب توں ہو رہی اے۔ ایسے طریقے نال سماں آؤن تے میں سوچدا ہاں کہ جے ارداساں پوریاں ہون نیں تے پاکستان ਸਰਕਾਰ نوں وی بینتی کردا، ہندوستان ਸਰਕਾਰ اور پنجاب ਸਰਕਾਰ ایہہ مل بیٹھ کے پیار نال اینا کرن کہ سارے گردوارے گردھاماں نوں ملن واسطے کھلے درشن دین، دیدارے دین دی، سیوا سنبھال دی سیوا دتی جائے۔ اک گل میں ضرور ایڈ کرنا چاہندا، کیونکہ گرو نانک صاحب دی گل توں اک گل نکلدی اے کہ جیہڑے دھرم ستھان ہندوازم دے نال جڑے نیں، ایہناں نوں وکھریواں بند نہیں کرنا چاہیدا۔ اور جیہڑے ہندو تیرتھ ستھان نیں پاکستان دے وچ، اوہناں نوں وی ایسے طریقے جیویں سکھاں نوں بے شک پہلوں کینیڈا، یوکے ایہہ اپنے مہارے شروع کر لین اور ایتھے وی شروع کرن کہ اوہناں نوں وی اپنے تیرتھ ستھاناں تے انج ہی کھل ہونی چاہیدی آ۔ تاں کر کے گرو نانک صاحب the message, کیونکہ پاکستان دی دھرتی تے جنمے نیں، اوہناں نے ایتھے اپنا پرکاش دھاریا، جنم دھاریا، فیر 18 سال دے جیون کیتے، ایتھوں ہی چل کے اوہناں نے چار اداسیاں، اوڈیسیز پوریاں کیتیاں۔ اس دھرتی دا کوئی جواب نہیں ہے۔ سو اوہ سانجھیوالتا دا جواب دے وچ اک بینتی کروں گا پاکستان سرکار نوں کہ ہندو دھرم دے جیہڑے تیرتھ ستھان نیں، اوہ ہندوازم نال جیہڑے مندے نیں، پیار کردے نیں، اوہناں نوں وی ایسے طریقے الاؤ ہونا چاہیدا۔
اک ڈھلوں صاحب سوال ہور ہے کہ پاسپورٹ دی شرط بੜੀ سخت آ اور بہت سارے اوہ لوک نیں جنہاں کول پاسپورٹ نہیں ہے ہندوستان دے وچ، پنجاب دے وچ، اور غریب لوک نیں اور افورڈ وی نہیں کردے، اوہناں واسطے کچھ؟
بہت چنگا سوال پچھیا۔ میرے من چ اک پھرنا سیگا کہ میں گل شیئر کراں۔ شکریہ تسیں ایہہ سوال پچھیا۔ میں جو اوتھے گل بات کر کے دیکھیا، جیہڑے وی بساں چ اسیں گئے آں، آئے آں، اور جیہڑے یاترو سیگے گرو نانک صاحب دی دھرتی، جیہڑی بھاوناتمک، کئیاں دے اتھرو سی اوہناں دیاں اکھاں چ اوس دھرتی تے جا کے نتمستک ہو کے، مٹی نال جا کے مل کے۔
مٹی نال
میں کہنا چاہوں گا کہ ایہہ جیہڑی ساڈے بہت سارے پنجاب دے جیہڑے سینئر بزرگ نیں یا ہور وی کئی لوک نیں ہندوستان چ جنہاں کول پاسپورٹ نہیں ہیگا، میں دوناں سرکاراں دے بینتی کروں گا، گرو نانک صاحب نوں اپنے حاضر ناظر سمجھ کے بینتی کروں گا کہ ایٹ لیسٹ کرتارپور صاحب دے لانگھے واسطے کوئی ہور آدھار کارڈ دے بیس تے، جیہنے پاسپورٹ آدھار کارڈ تے کوئی تسیں سیپریٹ آئیڈینٹیٹی کرنی آ اوہدی، جنہاں نے کرتارپور صاحب جانا اے، بے شک اوہدی فیس وی لگ جائے۔ جیہڑا جو میں سکھاں توں جیہڑے شردھالو گئے سی، اوہناں نے کہیا کہ جے اس آدھار کارڈ تے الاؤ کر دیندے نیں تے پاکستان گورنمنٹ نوں وی ایہدے چ نامنا ودھیا ملے گا، پنجاب ہندوستان دی سرکار نوں وی ودھیا ملے گا۔ ایہہ کرنا چاہیدا، اک ہور طریقہ لبھ لین، آدھار کارڈ دے وچ ہی کوئی ایہو جیہی ایڈیشن کر دین پنجاب واسطے یا جنہاں نے دھارمک ستھان دی یاترا کرنی اے کہ اوہ ایس لانگھے تے لنگھن لگیاں آدھار کارڈ ورت سکن۔ کیونکہ میں دیکھیا کئی واری ایہہ لگدا کہ 20 ڈالر the face چ کوئی کنتو پرنتو اے، لیکن میں گل بات کر کے دیکھیا، لگدا ہوئے گا، لیکن کسے نے نہیں کہیا۔ اوہ کہندے جی اسیں 20 ڈالر توں وی زیادہ دین نوں تیار آں، لیکن پاسپورٹ کئیاں کول نہ ہون کر کے اوہناں دا آؤنا مشکل ہو جاندا۔
اک ڈھلوں صاحب، کرونا ساری دنیا 'ਚ مک گیا۔ امریکہ چل جاؤ، کینیڈا چل جاؤ، اوتھے کرونا رپورٹ نہیں منگی جاندی۔ صرف اکو یاترا وا جتھے کرونا رپورٹ منگی جاندی اے۔ ایہہ تے پنجاب ਸਰਕਾਰ ਵੀ ਕਰ ਸਕਦੀ اے، مدعا اٹھا سکدی اے۔
ایہہ بالکل ایہہ اٹھاؤنا چاہیدا۔ اسیں صرف جیہڑا ہن ایتھے گل باقیاں نال شیئر کرنا چاہندا کہ جیہڑے وی آؤنا چاہندے نیں کہ اک گل، جدوں تسیں بارڈر کراس کردے ہو تے ایہہ کردے نیں کہ ਪੋਲੀਓ ਦੇ ਡ੍ਰੌਪਸ ਦਿੰਦੇ ਨੇ, ਕਿਉਂਕਿ ਹਿੰਦੁਸਤਾਨ ਪੋਲੀਓ ਤੋਂ ਰਹਿਤ ਹੈ ਤੇ ਪਾਕਿਸਤਾਨ 'ਚ ਪੋਲੀਓ ਦੀ ਪ੍ਰੋਬਲਮ ਹੋਏਗੀ, ਇਸ ਕਰਕੇ ਜਿਸ ਕਰਕੇ ਕਰ ਰਹੇ ਨੇ। ਔਰ ਕੋਵਿਡ ਦਾ ਮਸਲਾ ਜੇ ਜਿਹੜਾ ਤੁਸੀਂ ਕਹਿ ਰਹੇ ਹੋ, ਇਹੋ ਜਿਹਾ ਕੋਈ ਮਸਲਾ ਨਹੀਂ ਹੋਣਾ ਚਾਹੀਦਾ। ਪੂਰੀ ਦੁਨੀਆ 'ਚ ਕੋਵਿਡ ਖਤਮ ਹੋ ਗਿਆ, ਇਹ ਵੀ ਖਤਮ ਕਰਨਾ ਚਾਹੀਦਾ। ਜੇ ਉਹਦੇ 'ਚ ਸਾਡੀ ਪੰਜਾਬ ਸਰਕਾਰ ਦਾ ਕੋਈ ਰੋਲ ਹੈ ਤੇ ਮੈਂ ਪੰਜਾਬ ਦੀ ਗੌਰਮੈਂਟ ਨੂੰ, ਚੀਫ ਸੈਕਟਰੀ ਨੂੰ, CM ਸਾਹਿਬ ਨੂੰ ਬੇਨਤੀ ਕਰੂੰਗਾ ਕਿ ਇਹਨੂੰ ਪ੍ਰਾਇਓਰਟੀ ਤੇ ਲੈ ਕੇ ਇਹ ਗੱਲ ਖਤਮ ਕਰਵਾਈ ਜਾਏ।
ਠੀਕ ਹੈ, ਸਾਡੇ ਨਾਲ ਭੈਣ ਜੀ ਖੁਦ ਮੌਜੂਦ ਨੇ। ਮੈਮ,
ਮੇਰੀ ਵਾਈਫ ਨੇ।
ਤੁਸੀਂ ਵੀ ਦਰਸ਼ਨ ਕਰਕੇ ਆਏ ਹੋ ਔਰ ਕਿੰਨਾ ਆਨੰਦ ਸੀਗਾ ਸਭ ਤੋਂ ਪਹਿਲਾਂ?
ਬਹੁਤ ਜ਼ਿਆਦਾ ਆਨੰਦ ਆਇਆ। ਉੱਥੇ ਦੀ ਜੋ ਆਬੋ ਹਵਾ ਹੈ, ਜਦੋਂ ਅਸੀਂ ਉੱਥੇ ਸਟੈਪ ਇਨ ਕੀਤਾ ਤੇ ਤੁਹਾਨੂੰ ਮੈਂਟਲ ਪੀਸ ਮਿਲ ਜਾਂਦਾ ਹੈ। ਐਂਡ ਜਦੋਂ ਤੁਸੀਂ ਦੇਖਦੇ ਹੋ ਕਿ ਕਿੰਨਾ ਸਾਫ਼ ਸੁਥਰਾ, ਬੜੀ ਅੱਛੀ ਤਰ੍ਹਾਂ ਉਹਨਾਂ ਨੇ ਗੁਰਦੁਆਰਾ ਸਾਰਾ ਬਣਾਇਆ ਹੋਇਆ ਹੈ। ਐਂਡ ਫਿਰ ਬਾਬਾ ਨਾਨਕ ਦੀ ਖੇਤੀ ਉੱਥੇ ਹੁੰਦੀ ਹੈ, ਉੱਥੇ ਖਜੂਰ ਦੇ ਪੇੜ ਲੱਗੇ ਹੋਏ ਸੀਗੇ। ਐਂਡ ਉੱਥੇ ਮੱਥਾ ਟੇਕ ਕੇ ਜੋ ਉੱਥੇ ਕੀਰਤਨ ਹੋਇਆ, ਬਹੁਤ ਆਨੰਦ ਆਇਆ। ਔਰ ਮੇਰਾ ਤੇ ਦਿਲ ਕਰਦਾ ਹੁਣ ਮੇਰੇ ਮਦਰ ਨੂੰ ਲੈ ਕੇ ਮੈਂ ਜਾਣਾ ਹੈ, ਉਹ 15 ਦਿਨ ਬਾਅਦ ਆਣਗੇ, ਮੈਂ ਦੁਬਾਰਾ ਜਾਣਾ ਚਾਹਾਂਗੀ ਇਸ ਜਗ੍ਹਾ ਤੇ।
ਸਭੇ ਸਾਂਝੀਵਾਲ ਸਦਾਇਨ, ਕੋਈ ਨਾ ਦਿਸੇ ਬਾਹਰਾ ਜੀਉ, ਇਹੀ ਸੰਦੇਸ਼ ਉੱਥੇ ਲੰਗਰ ਹਾਲ 'ਚ ਵੀ ਹੈ। ਹਿੰਦੂ, ਮੁਸਲਮ, ਸਿੱਖ ਔਰ ਈਸਾਈ ਇਕੱਠੇ ਲੰਗਰ ਬਣਾਉਂਦੇ ਨੇ। ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਹਾਂਜੀ, ਇਹ ਬੜੀ ਅੱਛੀ ਗੱਲ ਹੈ ਔਰ ਲੰਗਰ ਇੰਨਾ ਸਵਾਦਿਸ਼ਟ ਲੰਗਰ ਸੀਗਾ, ਚਨੇ ਦੀ ਦਾਲ, ਚਾਵਲ, ਸਬਜੀ ਐਂਡ ਲੱਡੂ। ਉਹਨਾਂ ਦੇ ਲੱਡੂ ਵੀ ਬਹੁਤ ਸਪੈਸ਼ਲ ਸੀਗੇ। ਐਂਡ ਸਾਰੇ ਰਲ ਮਿਲ ਕੇ ਉੱਥੇ ਬੀਬੀਆਂ ਫੁਲਕੇ ਬਣਾ ਰਹੀਆਂ ਸੀਗੀਆਂ, ਬਾਕੀ ਸਾਰੇ ਰਲ ਮਿਲ ਕੇ ਉੱਥੇ ਲੰਗਰ ਬਣਾ ਰਹੇ ਸੀਗੇ। ਆਪਣੇ ਇੰਡੀਅਨਸ ਵੀ ਜਾ ਕੇ ਉੱਥੇ ਸੇਵਾ ਕਰ ਰਹੇ ਸੀਗੇ, ਬਰਤਨ ਧੋ ਰਹੇ ਸੀਗੇ। ਬਹੁਤ ਬਹੁਤ ਅੱਛਾ ਲੱਗਾ ਉੱਥੇ ਜਾ ਕੇ।
ਸੋ ਇਹ ਸਨ ਗੁਰਿੰਦਰ ਸਿੰਘ ਢਿੱਲੋਂ ਜੀ, ADGP ਪੰਜਾਬ, ਔਰ ਇਹਨਾਂ ਨੇ ਕਿਹਾ ਕਿ ਜਿੰਨਾ ਆਨੰਦ ਗੁਰਦੁਆਰਾ ਸ਼੍ਰੀ ਕਰਤਾਰਪੁਰ ਸਾਹਿਬ ਜਾ ਕੇ ਆਇਆ, ਓਨਾ ਆਨੰਦ ਸ਼ਾਇਦ ਇਹਨਾਂ ਨੂੰ ਕਦੀ ਨਹੀਂ ਆਇਆ। ਔਰ ਇਹਨਾਂ ਨੇ ਸਰਕਾਰਾਂ ਨੂੰ ਬੇਨਤੀ ਕੀਤੀ ਔਰ ਕਹਿੰਦੇ ਕਿ ਮੈਂ ਵੀ ਪਹਿਲ ਦੇ ਆਧਾਰ ਤੇ ਬੇਨਤੀ ਕਰਾਂਗਾ ਸਰਕਾਰਾਂ ਨੂੰ ਕਿ ਇੱਕ ਤੇ ਕਰੋਨਾ ਰਿਪੋਰਟ ਔਰ ਦੂਸਰੀ ਜਿਹੜੀ ਆ ਪਾਸਪੋਰਟ ਦੀ ਸ਼ਰਤ ਆ, ਉਸ ਨੂੰ ਉਹਦੇ ਵਿੱਚ ਰਿਲੀਫ ਦਿੱਤੀ ਜਾਏ। ਡੇਰਾ ਬਾਬਾ ਨਾਨਕ ਤੋਂ ਗੁਰਕਿਰਪਾਲ ਸਿੰਘ, ਡੇਲੀ ਪੋਸਟ ਪੰਜਾਬ, ਹਰਿਆਣਾ, ਹਿਮਾਚਲ।